ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਬੂਟੇ ਲਗਾਏ ਜਾ ਰਹੇ ਨੇ ਤੇ ਇਹ ਨਜ਼ਾਰਾ ਹੈ ਜੀ Royal City colony ਸੂਆ ਰੋਡ ਜਗਰਾਉਂ ਦਾ, ਜਿੱਥੇ ਸਾਡੇ ਕੌਂਸਲਰ ਅਮਰਜੀਤ ਸਿੰਘ ਜੀ ਮਾਲਵਾ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਤੁਸੀਂ ਤਸਵੀਰਾਂ ਦੇ ਵਿੱਚ ਖੜ੍ਹੇ ਦੇਖ ਰਹੇ ਹੋ ਨੇ ਤੇ ਕਲੋਨੀ ਨਿਵਾਸੀ ਦੇਖ ਰਹੇ ਹੋ ਨੇ। ਤੇ ਇਹਨਾਂ ਕਲੋਨੀ ਨਿਵਾਸੀਆਂ ਦੇ ਵਿੱਚੋਂ ਵੀਰ ਪ੍ਰਦੀਪ ਕੁਮਾਰ ਦੁਆ ਜੀ ਹੋਣਾਂ ਦਾ ਵਿਸ਼ੇਸ਼ ਮੈਂ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਨਾਲ ਰਾਬਤਾ ਬਣਾਈ ਰੱਖਿਆ ਔਰ ਰਾਬਤੇ ਦੇ ਵਿੱਚੋਂ ਅੱਜ ਇਹ ਸਾਰਾ ਜਿੰਨਾ ਕਲੋਨੀ ਦੇ ਵਿੱਚ ਸਾਈਡ ਤੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੇ ਜਗ੍ਹਾ ਦੇ ਵਿੱਚ ਕਾਫੀ ਝਾੜ ਸੁਸਰ ਖੜ੍ਹਾ ਸੀਗਾ ਤੇ ਇਹਨੂੰ ਸਾਰੇ ਨੂੰ ਸਾਫ਼ ਸਫਾਈ ਕਰਕੇ ਵਧੀਆ ਪ੍ਰੋਪਰ ਬਣਾ ਕੇ ਇਹਦੇ ਖੰਭੇ ਖੁੰਭੇ ਲਾ ਕੇ ਤੇ ਇਹਨੂੰ ਬੂਟੇ ਲਗਾਏ ਜਾ ਰਹੇ ਨੇ। ਵਿਰਾਸਤੀ ਹਰਬਲ ਬੂਟੇ ਜਿਹੜੇ ਪੰਜਾਬ ਦੇ ਸਜਾਵਟੀ ਬੂਟੇ ਨੇ, ਵਿਰਾਸਤੀ ਰੁੱਖ, ਉਹ ਲਗਾਏ ਜਾ ਰਹੇ ਨੇ। ਕਲੋਨੀ ਦੀ ਸੁੰਦਰਤਾ ਹੋਰ ਵਧੇਗੀ ਇਹਨਾਂ ਬੂਟਿਆਂ ਦੇ ਨਾਲ। ਤੇ ਆਪ ਸਭ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੂਆ ਸਾਹਿਬ ਦਾ ਤਾਂ ਧੰਨਵਾਦ ਅਸੀਂ ਕਰਦੇ ਹੀ ਕਰਦੇ ਹਾਂ, ਤੇ ਜੇ ਕਿਤੇ ਵੀ ਹੋਰ ਕਲੋਨੀ ਦੇ ਵਿੱਚ ਜਾਂ ਹੋਰ ਕਿਤੇ ਆਸ-ਪਾਸ ਸੜਕਾਂ ਦੇ ਕਿਨਾਰੇ ਜਿੱਥੇ ਤੁਸੀਂ ਸੰਭਾਲ ਸਕਦੇ ਹੋਵੋ, ਤੁਸੀਂ ਆਪ ਸੰਭਾਲ ਸਕਦੇ ਹੋਵੋ ਜਾਂ ਨਾ ਸੰਭਾਲ ਸਕਦੇ ਹੋਵੋ, ਤਾਂ ਵੀ ਟੀਮ ਦੇ ਨਾਲ ਸੰਪਰਕ ਕਰ ਲਿਓ ਤੇ ਆਪਾਂ ਹਰ ਜਗ੍ਹਾ 'ਤੇ ਪੌਦੇ ਲਗਾਉਣੇ ਆ ਤਾਂ ਕਿ ਸਾਹ ਸੌਖਾ ਆਉਂਦਾ ਰਹੇ ਤੇ ਸਾਹ ਚੱਲਦੇ ਰਹਿਣ, ਤੰਦਰੁਸਤ ਸਾਹ ਸਾਡੇ ਚੱਲਦੇ ਰਹਿਣ। ਤੇ ਆਉਣ ਵਾਲੀਆਂ ਬੱਚਿਆਂ ਦੇ ਲਈ ਆਪਾਂ ਹਰ ਗੱਲ ਨਾਲ ਕਹਿੰਦੇ ਹਾਂ ਵੀ ਅਸੀਂ ਬੱਚਿਆਂ ਲਈ ਕਰਦੇ ਹਾਂ, ਤੇ ਪਰ ਬੱਚਿਆਂ ਦੇ ਲਈ ਸਾਨੂੰ ਆਕਸੀਜਨ ਦਾ ਪ੍ਰਬੰਧ ਵੀ ਕਰਨਾ ਪਊਗਾ। ਜਿਸ ਤਰ੍ਹਾਂ ਇਹ ਕਲੋਨੀ ਨਿਵਾਸੀਆਂ ਨੇ ਬੱਚਿਆਂ ਦੇ ਲਈ ਆਕਸੀਜਨ ਦਾ ਪ੍ਰਬੰਧ ਕੀਤਾ ਔਰ ਕਲੋਨੀ ਦੀ ਸਜਾਵਟ ਨੂੰ ਰੁੱਖਾਂ ਦੇ ਨਾਲ, ਵਿਰਾਸਤੀ ਰੁੱਖਾਂ ਦੇ ਨਾਲ ਸਜਾਉਣ ਦਾ ਗ੍ਰੀਨ ਪੰਜਾਬ ਮਿਸ਼ਨ ਟੀਮ ਦੇ ਨਾਲ ਰਲ ਕੇ ਯਤਨ ਕੀਤਾ। ਬੂਟੇ ਲਗਾ ਕੇ, ਸਾਰਾ ਸਾਫ਼ ਸਫਾਈ ਕਰਕੇ ਬੂਟੇ ਲਗਾ ਕੇ ਉਹਨਾਂ ਨੂੰ ਪਾਣੀ ਵੀ, ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਪਾਣੀ ਵੀ ਅੰਦਰੋਂ ਪਾਈਪ ਖਿੱਚ ਕੇ ਪਾਣੀ ਪਾਇਆ ਗਿਆ ਵਲੰਟੀਅਰਾਂ ਵੱਲੋਂ। ਸੋ ਧੰਨਵਾਦ ਸਾਰੇ ਵਲੰਟੀਅਰਾਂ ਦਾ ਵੀ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।